ਅੱਜ ਮੈਂ ਕੱਟਣ ਲੱਗੀ ਸੂਟ, ਤੇ ਇਹ ਸਿੰਪਲ ਹੈ ਜਿਹੜਾ ਸੂਟ ਹੈਗਾ ਆਲ ਓਵਰ, ਤੇ ਇਹਦੀ ਕਟਿੰਗ ਕਰਾਂਗੇ। ਪਰ ਇਹ ਹੈਗਾ ਵੱਡੇ ਪਣੇ ਦਾ। ਕਈ ਵਾਰ ਤੁਸੀਂ ਦੁਕਾਨਾਂ ਤੇ ਜਾ ਕੇ ਦੇਖਿਆ ਹੋਣਾ, ਉਹ ਕਹਿੰਦੇ ਹੁੰਦੇ ਵੱਡੇ ਪਣੇ ਦਾ ਸੂਟ ਹੈ ਇਹ। ਵੱਡੇ ਪਣੇ ਦਾ ਸੂਟ ਜਿਹੜਾ ਕਿਸ ਤਰ੍ਹਾਂ ਕੱਟਣਾ ਹੈ, ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦਵਾਂ ਵੀ ਵੱਡਾ ਪਣਾ ਕਿਸ ਤਰ੍ਹਾਂ। ਆਹ ਹੈਗੀ ਸੂਟ ਦੀ ਲੰਬਾਈ, ਆਹ ਸਾਰੀ ਲੰਬਾਈ ਹੈ ਸੂਟ ਦੀ, ਤੇ ਆਹ ਹੈਗੀ ਚੌੜਾਈ। ਵੱਡੇ ਪਣੇ ਦਾ ਮਤਲਬ ਕਿ ਸੂਟ ਦੀ ਚੌੜਾਈ ਜਿਹੜੀ ਆਮ ਨਾਲੋਂ ਜ਼ਿਆਦਾ ਹੈ, ਤੇ ਇਹਨੂੰ ਕਹਿੰਦੇ ਵੱਡੇ ਪਣੇ ਦਾ। ਵੱਡੇ ਪਣੇ ਦਾ ਸੂਟ ਜਿੱਦਾਂ ਆਲ ਓਵਰ ਸੂਟ ਆਪਾਂ ਨੂੰ ਪੰਜ ਮੀਟਰ ਮਿਲਦਾ ਤੇ ਇਹ ਹੁੰਦਾ ਚਾਰ ਮੀਟਰ। ਤੇ ਇਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ ਤੇ ਮੈਂ ਤੁਹਾਨੂੰ ਦੱਸਦੀ ਹਾਂ। ਤੇ ਚਾਰ ਮੀਟਰ ਸੂਟ ਹੈ ਵੱਡੇ ਪਣੇ ਦਾ, ਤੇ ਆਹ ਦੇਖੋ ਇਹਦੀ ਚੌੜਾਈ ਕਿੰਨੀ ਜ਼ਿਆਦਾ। ਤੇ ਹੁਣ ਅਸੀਂ ਇਹਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਕਮੀਜ਼ ਦੀ ਕਟਿੰਗ ਕਰਨੀ ਅਸੀਂ। ਸਭ ਤੋਂ ਪਹਿਲਾਂ ਅਸੀਂ ਲੰਬਾਈ ਦੇ ਵਿੱਚ ਇਹਨੂੰ ਇਸ ਤਰ੍ਹਾਂ ਕਰਕੇ ਡਬਲ ਕਰ ਲੈਣਾ ਕੱਪੜੇ ਨੂੰ। ਤੇ ਜਿਹੜੀ ਆਪਣੀ ਮਤਲਬ ਕਮੀਜ਼ ਦੀ ਚੌੜਾਈ ਹੁੰਦੀ ਹੈ, ਜਿੱਦਾਂ ਪੱਲਾ ਜਾਂ ਛਾਤੀ ਰੱਖ ਲਓ, ਜਿੰਨਾ ਵੀ ਜਿਹੜਾ ਇਹਦੇ ਵਿੱਚ ਹੀ ਪੂਰਾ ਹੋ ਜਾਣਾ ਇੱਕ ਤਹਿ 'ਚ, ਯਾਨੀ ਕਿ ਪੂਰੀ ਆਪਣੀ ਕਮੀਜ਼ ਜਿਹੜੀ ਕੱਟੀ ਜਾਣੀ ਹੈ। ਤੇ ਇਸ ਤਰ੍ਹਾਂ ਕਰਕੇ ਚੌੜਾਈ 'ਚ ਅਸੀਂ ਇਹਨੂੰ ਡਬਲ ਕਰ ਲਿਆ। ਤੇ ਹੁਣ ਅਸੀਂ ਨਿਸ਼ਾਨ ਲਾਵਾਂਗੇ ਕਿੰਨਾ ਸਾਨੂੰ ਘੇਰਾ ਚਾਹੀਦਾ, ਕਿੰਨੀ ਛਾਤੀ ਚਾਹੀਦੀ ਸੀ। ਉਸ ਤੋਂ ਬਾਅਦ ਫਿਰ ਉਨਾ ਪੀਸ ਜਿਹੜਾ ਅਸੀਂ ਡਬਲ ਕੱਟ ਲੈਣਾ। ਸਭ ਤੋਂ ਪਹਿਲਾਂ ਇਹੀ ਹੈ ਕਿ ਆਪਣੇ ਕੱਪੜੇ ਨੂੰ ਡਬਲ ਕਰਕੇ ਫਿਰ ਅਸੀਂ ਜਿਹੜੇ ਨਿਸ਼ਾਨ ਲਾਵਾਂਗੇ ਇੱਕ ਹੀ ਲੰਬਾਈ ਦੇ ਵਿੱਚ ਜਿਹੜੇ ਸਾਡੇ ਦੋਨੋਂ ਪੀਸ ਅਗਲੇ ਪਿਛਲੇ ਕਮੀਜ਼ ਦੇ ਕੱਟੇ ਜਾਣੇ ਆ। ਲੱਗ ਗਿਆ ਸਮਝ ਜੀ? ਸਭ ਤੋਂ ਪਹਿਲਾਂ ਇਹੀ ਹੈ। ਹੁਣ ਮੈਂ ਨਿਸ਼ਾਨ ਲਗਾ ਲਵਾਂ, ਫਿਰ ਤੁਹਾਨੂੰ ਦੱਸਦੀ ਹਾਂ। ਤੇ ਆਪਣੇ ਜਿਹੜਾ ਡਬਲ ਪੀਸ ਅਸੀਂ ਕੱਢ ਲੈਣਾ ਕਮੀਜ਼ ਦਾ, ਫਿਰ ਬਾਕੀ ਜਿਹੜੇ ਫਿਟਿੰਗ ਦੇ ਨਿਸ਼ਾਨ ਉਹ ਅਸੀਂ ਲਗਾਉਂਦੇ ਹਾਂ। ਸਭ ਤੋਂ ਪਹਿਲਾਂ ਇਹ ਵਾਲਾ ਤਰੀਕਾ, ਤੇ ਇੰਨਾ ਤੁਹਾਨੂੰ ਸਮਝ ਲੱਗ ਗਿਆ ਹੋਣਾ। ਵੱਡੇ ਪਨੇ ਦਾ ਸੂਟ ਚਾਰ ਮੀਟਰ ਦਾ ਹੁੰਦਾ ਤੇ ਉਹਦੀ ਚੌੜਾਈ ਜਿਹੜੀ ਜ਼ਿਆਦਾ ਹੁੰਦੀ ਹੈ, ਉਹਨੂੰ ਅਸੀਂ ਪਨਾ ਕਹਿ ਦਿੰਦੇ। ਜਿਹੜੀ ਚੌੜਾਈ ਹੈ, ਉਹ ਚੌੜਾਈ ਜਿਹੜੀ ਮੈਂ ਡਬਲ ਕਰ ਲਈ। ਤੇ ਹੁਣ ਜਿਹੜਾ ਨਿਸ਼ਾਨ ਲਗਾ ਕੇ ਜਿੰਨੀ ਵੀ ਸਾਨੂੰ ਲੰਬਾਈ ਚੌੜਾਈ ਜੋ ਵੀ ਚਾਹੀਦੀ ਹੈ, ਉਹ ਇੱਕ ਹੀ ਲੰਬਾਈ ਦੇ ਵਿੱਚ ਦੋਨੋਂ ਪੀਸ ਜਿਹੜੇ ਆਪਣੇ ਕੱਟੇ ਜਾਣੇ ਕਮੀਜ਼ ਦੇ ਅਗਲੇ ਪਿਛਲੇ। ਠੀਕ ਹੈ ਜੀ। ਹੁਣ ਮੈਂ ਨਾ ਪੂਰੀ ਮਤਲਬ ਜਿੰਨੀ ਵੀ ਸਾਨੂੰ ਫਿਟਿੰਗ ਚਾਹੀਦੀ ਉਹ ਕੱਟ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਜਿੰਨੀ ਮੈਨੂੰ ਇਹਦੀ ਲੰਬਾਈ ਚਾਹੀਦੀ ਹੈ ਉਨੀ ਮੈਂ ਨਿਸ਼ਾਨ ਲਗਾ ਲਿਆ, ਤੇ ਹੁਣ ਆਹ ਵਾਲਾ ਪੀਸ ਕੱਟ ਦੇਵਾਂਗੇ। ਆਹ ਪੀਸ ਅਲੱਗ ਕਰਨ ਤੋਂ ਬਾਅਦ ਫਿਰ ਅਸੀਂ ਆਹ ਵਿੱਚੋਂ ਉੱਥੋਂ ਇਹਨੂੰ ਕੱਟ ਲੈਣਾ। ਜਿਹੜਾ ਡਬਲ ਪਾਸਾ ਖੁੱਲਾ ਮੂੰਹ ਵਾਲਾ ਇੱਧਰ ਨੂੰ ਰੱਖਿਆ ਹੋਇਆ ਸੀਗਾ ਤੇ ਦੂਜਾ ਪਾਸਾ ਜਿਹੜਾ ਬੰਦ ਹੈ ਉਹ ਵੀ ਕੱਟ ਲੈਣਾ। ਘੇਰਾ ਤਕਰੀਬਨ ਜਿੰਨਾ ਮੈਨੂੰ ਚਾਹੀਦਾ ਉਨਾ ਹੀ ਹੈ, ਤੇ ਫਾਲਤੂ ਕੱਪੜਾ ਨਹੀਂ ਹੈਗਾ। ਜੇ ਬਾਈ ਚਾਂਸ ਤੁਹਾਨੂੰ ਘੱਟ ਹੋਵੇ ਘੇਰਾ ਚਾਹੀਦਾ ਹੋਵੇ ਤੇ ਨਾਲ ਦਾ ਸਾਈਡ ਤੇ ਤੁਸੀਂ ਫਾਲਤੂ ਕੱਪੜਾ ਉਹ ਜਿਹੜਾ ਸਾਂਝੀ ਕੱਢ ਸਕਦੇ ਹੋ। ਮੇਰਾ ਪੂਰਾ ਪੂਰਾ, ਇਸ ਲਈ ਮੈਂ ਵਿੱਚੋਂ ਹੁਣ ਕੱਟ ਦੂੰਗੀ।
ਇਹਨੂੰ ਵਿੱਚੋਂ ਕੱਟਣ ਤੋਂ ਬਾਅਦ ਆਹ ਵਾਲੇ ਪੀਸ ਦੋਨੋਂ ਅਸੀਂ ਇਕੱਲੇ ਇਕੱਲੇ ਕਰ ਲੈਣੇ ਤੇ ਹੁਣ ਇਹਨਾਂ ਨੂੰ ਅਲੱਗ-ਅਲੱਗ ਇਸ ਤਰ੍ਹਾਂ ਕਰਕੇ ਡਬਲ ਕਰਾਂਗੇ। ਤੈਵਾਂ ਲਾ ਲਈਆਂ ਇਸ ਤਰ੍ਹਾਂ ਕਰਕੇ, ਜਿਹੜਾ ਖੁੱਲਾ ਮੂੰਹ ਉਧਰ ਨੂੰ ਰੱਖਣਾ ਤੇ ਇੱਧਰ ਨੂੰ ਰੱਖਣਾ ਆਪਾਂ ਬੰਦ। ਜਦੋਂ ਨਿਸ਼ਾਨ ਲਗਾਣੇ, ਉੱਪਰਲਾ ਪੱਲਾ ਤੇ ਪਿਛਲਾ ਪੱਲਾ ਤੇ ਮੂਹਰਲਾ ਪੱਲਾ ਡਬਲ ਕਰਕੇ ਇਸ ਤਰ੍ਹਾਂ ਕਰਕੇ ਰੱਖ ਲਿਆ। ਤੇ ਹੁਣ ਅਸੀਂ ਜਿਹੜੀਆਂ ਇਹਦੇ ਗਲੇ ਦਾ ਨਿਸ਼ਾਨ, ਮੋਢੇ ਦਾ ਜੋ ਵੀ ਲੰਬਾਈਆਂ, ਤੇ ਸੌਰੀ ਲੰਬਾਈ ਤਾਂ ਲਿੱਤੀ ਵੀ ਹੈ, ਛਾਤੀ ਦਾ, ਕਮਰ ਦਾ, ਹਿੱਪ ਦਾ ਸਾਰੇ ਨਿਸ਼ਾਨ ਲਗਾਉਂਦੀ ਹਾਂ, ਫਿਰ ਫਿਰ ਤੁਹਾਨੂੰ ਦਿਖਾਉਂਦੀ ਹਾਂ। ਕਮੀਜ਼ ਜਿਹੜੀ ਆਪਾਂ ਕਟਿੰਗ ਕਰ ਲਈ ਤੇ ਉਹਦੇ ਨਿਸ਼ਾਨ ਵਗੈਰਾ ਲਗਾ ਲਏ ਤੇ ਹੁਣ ਆਪਾਂ ਕੱਟਣੀ ਬਾਜੂ। ਤੇ ਇਹ ਜੋ ਦੇਖਣਾ ਅਸੀਂ ਬਾਟਮ ਤੇ ਬਾਜੂ ਕਿੱਦਾਂ ਕੱਢਣੀ ਹੈ। ਪਹਿਲਾਂ ਸਿੰਪਲ ਅਸੀਂ ਬਾਜੂ ਜਿਹੜੀ ਲੈ ਲੈਣੀ ਜਿੰਨੀ ਵੀ ਸਾਨੂੰ ਚਾਹੀਦੀ ਹੈ। ਆਹ ਵਾਲੀ ਬਾਜੂ ਕੱਟ ਲਈ ਤੇ ਇੱਥੇ ਮੈਂ ਹਾਫ ਬਾਜੂ ਬਣਾ ਰਹੀ ਹਾਂ। ਤੁਹਾਨੂੰ ਜਿੰਨੀ ਵੀ ਮਤਲਬ ਲੰਬਾਈ ਚਾਹੀਦੀ, ਜੇ ਤੁਸੀਂ ਪੌਣੀ ਬਣਾਉਣੀ ਤਾਂ ਉਸ ਹਿਸਾਬ ਨਾਲ ਲੈ ਲਿਓ। ਤੇ ਮੈਂ ਆਹ ਬਾਜੂ ਕੱਢ ਲਈ ਇਹਦੇ ਵਿੱਚੋਂ ਤੇ ਹੁਣ ਅਸੀਂ ਦੇਖਦੇ ਹਾਂ ਸਲਵਾਰ ਕਿਸ ਤਰ੍ਹਾਂ ਕੱਢਣੀ। ਸਭ ਤੋਂ ਪਹਿਲਾਂ ਅਸੀਂ ਲੈਣਾ ਪੱਲਾ, ਜਿਹੜੇ ਪੱਲੇ ਹੁੰਦੇ ਆ ਆਪਣੇ ਗੋਡੇ ਜਾਂ ਪੱਲੇ ਜੋ ਅਸੀਂ ਕਹਿ ਦਿੰਦੇ, ਉਹਨਾਂ ਦੀ ਜਿੰਨੀ ਸਾਨੂੰ ਲੰਬਾਈ ਚਾਹੀਦੀ ਹੈ ਤੇ ਉਹ ਪੀਸ ਜਿਹੜਾ ਕੱਢ ਲੈਣਾ ਅਸੀਂ ਇਹਦੇ ਵਿੱਚੋਂ। ਤੇ ਆਹ ਮੈਂ ਨਿਸ਼ਾਨ ਲਗਾ ਲਿਆ ਇੱਥੇ, ਆਹ ਕੱਢ ਲਵਾਂਗੇ। ਹੁਣ ਇੱਥੇ ਮੇਨ ਗੱਲ ਹੈਗੀ ਕਿ ਜਿਹੜੇ ਪੱਲੇ ਦੀ ਚੌੜਾਈ ਸਾਨੂੰ ਕਿੰਨੀ ਚਾਹੀਦੀ ਹੈ। ਪੱਲੇ ਤੁਹਾਨੂੰ ਪਤਾ ਹੀ ਹੈ ਜਿਹੜੇ ਆਪਣੇ ਗੋਡੇ ਆ ਤਕਰੀਬਨ ਆਪਾਂ ਡਬਲ ਕਰਕੇ ਸੱਤ ਇੰਚ ਜਾਂ ਅੱਠ ਇੰਚ, ਕਈਆਂ ਦੇ ਸਾਢੇ ਛੇ ਵੀ ਹੁੰਦਾ, ਇੰਨੇ ਕੁ ਸਾਨੂੰ ਪੱਲੇ ਚਾਹੀਦੇ ਹੁੰਦੇ, ਇਸ ਤੋਂ ਜ਼ਿਆਦਾ ਨਹੀਂ ਚਾਹੀਦੇ ਹੁੰਦੇ। ਸਾਢੇ ਸੱਤ ਵੀ ਮੈਂ ਇਸ ਲਈ ਰੱਖਿਆ ਕਿਉਂਕਿ ਹੁਣ ਪਹੁੰਚੇ ਜਿਹੜੇ ਥੋੜੇ ਵੱਡਿਆਂ ਦਾ ਰਿਵਾਜ ਹੋ ਗਿਆ ਇਸ ਲਈ, ਨਹੀਂ ਤਾਂ ਸੱਤ ਇੰਚ ਵਧੀਆ ਆਪਣੇ ਸਲਵਾਰ ਮਤਲਬ ਬਣ ਜਾਂਦੀ ਜਿਹੜੀ ਆਮ ਬੰਦੇ ਦੀ ਹੁੰਦੀ ਹੈ। ਤੇ ਇੱਥੇ ਮੈਂ ਸਾਢੇ ਸੱਤ ਲੈ ਲਿਆ ਤੇ ਉਹ ਲੈਣ ਤੋਂ ਬਾਵਜੂਦ ਵੀ ਆਹ ਕੱਪੜਾ ਆਪਣਾ ਇੰਨਾ ਜਿਹੜਾ ਡਬਲ ਬਚ ਗਿਆ, ਸਾਂਝੀ ਕੱਪੜਾ ਉਹੀ ਹੋ ਗਿਆ ਕਿਉਂਕਿ ਇਹ ਹੈਗਾ ਸੀ ਵੱਡਾ ਪਨਾ, ਵੱਡੇ ਪਨੇ ਹੋਣ ਕਰਕੇ ਜਿਹੜਾ ਇੰਨਾ ਕੱਪੜਾ ਬਚ ਗਿਆ। ਤੇ ਇੱਥੋਂ ਸਾਡੀ ਨਿਕਲ ਜਾਣੀ ਬੈਲਟ, ਆਹ ਬੈਲਟ ਦਾ ਕੱਪੜਾ ਨਿਕਲ ਜਾਣਾ, ਬੈਲਟ ਵਾਲੀ ਸਲਵਾਰ ਹੈ ਤੇ ਵੱਡੇ ਪਨੇ ਦਾ ਇਹ ਫਾਇਦਾ ਇੱਥੋਂ ਬੈਲਟ ਨਿਕਲ ਜਾਣੀ, ਨਹੀਂ ਤਾਂ ਇਹ ਪੂਰੀ ਪੂਰੀ ਬਣਨੀ ਸੀਗੀ ਤੇ ਸਾਨੂੰ ਬੈਲਟ ਅਲੱਗ ਲੰਬਾਈ 'ਚੋਂ ਲੈਣੀ ਪੈਣੀ ਸੀਗੀ। ਤੇ ਹੁਣ ਬੈਲਟ ਜਿਹੜੀ ਇੱਥੋਂ ਨਿਕਲੀ ਤੇ ਬਾਕੀ ਜਿਹੜਾ ਕੱਪੜਾ ਬਚ ਗਿਆ ਉਹਦੇ 'ਚੋਂ ਅਸੀਂ ਬਣਾ ਲੈਣੀ ਕੁੰਦੇ। ਆਹ ਇੰਨਾ ਲਾ ਲਵਾਂਗੇ, ਆਹ ਹੈਗੇ ਆਪਣੇ ਪੱਲੇ ਤੇ ਇੱਧਰੋਂ ਨਿਕਲ ਜਾਣੀ ਬੈਲਟ। ਬੈਲਟ ਬੜੀ ਆਰਾਮ ਨਾਲ ਨਿਕਲ ਜਾਣੀ, ਉਸ ਤੋਂ ਵੀ ਥੋੜਾ ਜ਼ਿਆਦਾ ਹੈ, ਨੌ ਇੰਚ ਹੈ ਕੱਪੜਾ ਤੇ ਬੈਲਟ ਸਾਡੀ ਤਕਰੀਬਨ ਸੱਤ ਇੰਚ ਜਿਹੜੀ ਚੌੜਾਈ ਹੁੰਦੀ ਹੈ, ਲੰਬਾਈ ਅਸੀਂ ਆਪਣੇ ਹਿਸਾਬ ਨਾਲ ਰੱਖ ਲਵਾਂਗੇ, ਲੰਬਾਈ ਵੀ ਜ਼ਿਆਦਾ ਹੀ ਹੈ। ਤੇ ਇਹਦੇ ਚੋਂ ਜਿੱਦਾਂ ਅਸੀਂ ਗਲਾ ਬਣਾਉਣਾ ਜਾਂ ਪਹੁੰਚੇ ਥੱਲੇ ਲਾਣਾ ਤੇ ਉਹ ਕੱਪੜਾ ਜਿਹੜਾ ਸਾਡਾ ਨਿਕਲ ਆਣਾ ਇੱਥੋਂ।
ਇਸ ਤਰ੍ਹਾਂ ਕਰਕੇ ਅਸੀਂ ਪੂਰਾ ਹਿਸਾਬ ਕਿਤਾਬ ਲਾ ਕੇ ਤੇ ਆਪਣਾ ਜਿਹੜਾ ਸਾਰਾ ਸੂਟ ਪੂਰਾ ਪੂਰਾ ਜਿਹੜਾ ਖੁੱਲਾ ਡੋਲਾ ਸੂਟ ਐਦਾਂ ਬਣ ਜਾਂਦਾ। ਐਦਾਂ ਦੇਖ ਕੇ ਘਬਰਾਇਆ ਨਾ ਕਰੋ ਵੀ ਚਾਰ ਮੀਟਰ ਕੱਪੜਾ ਤੇ ਸਾਂਝੀ ਚੋਂ ਕਿੱਦਾਂ ਬਣੂਗਾ। ਇਸ ਤਰ੍ਹਾਂ ਕੱਪੜੇ ਦੀ ਐਡਜਸਟਮੈਂਟ ਹੋ ਜਾਂਦੀ ਹੈ। ਤੇ ਇੱਥੋਂ ਨਿਕਲ ਆਈ ਬੈਲਟ ਤੇ ਆਹ ਹੋ ਗਏ ਆਪਣੇ ਪੱਲੇ। ਉਹੀ ਕਮੀਜ਼ ਵਿੱਚੋਂ ਸਾਡੇ ਪੱਲੇ ਨਿਕਲਦੇ ਹੁੰਦੇ ਸਾਈਡ ਤੋਂ, ਤੇ ਉਹ ਕਮੀਜ਼ ਦੋ ਤਿਆਂ 'ਚ ਬਣ ਗਈ। ਤੇ ਇਧਰੋਂ ਅਸੀਂ ਅਲੱਗ ਲੰਬਾਈ ਲੈ ਲਈ ਪੱਲਿਆਂ ਦੀ ਤੇ ਉੱਥੋਂ ਨਿਕਲ ਜਾਣੀ ਬੈਲਟ। ਤੇ ਨਾਲ ਹੀ ਇਹਦੇ ਵਿੱਚ ਸਾਈਡ ਤੋਂ ਇਹ ਨੌਂ ਇੰਚ ਹੈਗਾ ਤੇ ਪੌਂਚਿਆਂ ਨੂੰ ਵੀ ਨਿਕਲ ਜਾਣਾ ਤੇ ਸਾਈਡ ਤੇ ਆਪਣੇ ਗਲੇ ਲਈ ਵੀ ਕੱਪੜਾ ਨਿਕਲ ਜਾਣਾ, ਜਿਹੜੇ ਗਲੇ ਦੇ ਅੱਗੇ ਪਿੱਛੇ ਗਲੇ ਦੇ ਨੀਚੇ ਲਗਾਉਣ ਨੂੰ ਸਾਨੂੰ ਕੱਪੜਾ ਚਾਹੀਦਾ ਹੁੰਦਾ, ਵੈਸੇ ਉਹਦੇ ਚੋਂ ਵੀ ਬਚ ਜਾਣਾ। ਤੇ ਹੁਣ ਅਸੀਂ ਲੈ ਲਈਏ ਜਿਹੜਾ ਕੁੰਦੇ ਆਪਣੇ ਬਣਾ ਲਈਏ ਨਾ। ਸਲਵਾਰ ਬਿਲਕੁਲ ਖੁੱਲੀ ਡੁੱਲੀ ਬਣਦੀ ਹੈ, ਇਸ ਤਰ੍ਹਾਂ ਹੀ ਬਣੂਗੀ ਜਿੱਦਾਂ ਪੰਜ ਮੀਟਰ ਸੂਟ 'ਚ ਬਣਦੀ ਹੈ। ਬਸ ਕੱਟਣ ਦਾ ਹਿਸਾਬ ਕਿਤਾਬ ਹੋ ਜਾਂਦਾ ਇੱਦਾਂ ਵੀ ਸਾਂਝੀ ਕੱਪੜਾ ਅਸੀਂ ਕਿਸ ਤਰ੍ਹਾਂ ਕੱਟਣਾ। ਸੂਟ ਜਿਹੜਾ ਆਪਣਾ ਕੱਟ ਹੋ ਗਿਆ, ਆਹ ਹੋ ਗਈ ਕਮੀਜ਼, ਆਹ ਹੋ ਗਈ ਬਾਟਮ, ਤੇ ਬਿਲਕੁਲ ਵੀ ਨਹੀਂ ਕੱਪੜਾ ਕੱਟਿਆ ਤੇ ਐਨ ਪੂਰਾ ਪੂਰਾ ਕੱਟ ਹੋਇਆ। ਇਸ ਤਰ੍ਹਾਂ ਕਰਕੇ ਜਿਹੜਾ ਅਸੀਂ ਵੱਡੇ ਪੰਨੇ ਵਾਲੇ ਸੂਟ ਨੂੰ ਕੱਟ ਸਕਦੇ ਆ। ਜੇਕਰ ਤੁਹਾਨੂੰ ਇਸ ਤਰ੍ਹਾਂ ਕਰਕੇ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਅਸੀਂ ਵੱਡੇ ਪਣੇ ਵਾਲੇ ਸੂਟ ਨੂੰ ਕੱਟ ਸਕਦੇ ਆ। ਬਸ ਲੰਬਾਈਆਂ ਚੌੜਾਈਆਂ ਦਾ ਐਸਟੀਮੇਟ ਹੁੰਦਾ ਵੀ ਕਿਸ ਤਰ੍ਹਾਂ ਲੈਣੀ ਆ, ਕਿੱਧਰੋਂ ਕੱਟ ਕਰਨੀ ਆ ਪੂਰੀਆਂ, ਬਾਕੀ ਕੱਪੜਾ ਘੱਟ ਨਹੀਂ ਹੁੰਦਾ ਹੈਗਾ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਭੈਣ ਭਰਾ ਵੀਡੀਓ ਦੇਖਦੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ। ਵਾਹਿਗੁਰੂ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਤੰਦਰੁਸਤੀਆਂ ਬਖਸ਼ਣ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ ਕਰਿਆ ਕਰੋ ਜ਼ਰੂਰ ਤੇ ਫੁੱਲ ਵਾਚ ਕਰਿਆ ਕਰੋ ਤੇ ਵਿੱਚੋਂ ਸਕਿਪ ਕਰਕੇ ਨਾ ਦੇਖਿਆ ਕਰੋ। ਪਸੰਦ ਆਉਂਦੀ ਤੇ ਅੱਗੇ ਵੀ ਸ਼ੇਅਰ ਕਰ ਦਿਆ ਕਰੋ। ਤੇ ਇਸ ਤਰ੍ਹਾਂ ਕਰਕੇ ਤੁਸੀਂ ਵੀ ਆਸਾਨੀ ਨਾਲ ਜਿਹੜਾ ਸੂਟ ਆਪਣਾ ਵੱਡੇ ਪਨੇ ਵਾਲਾ ਕੱਟ ਸਕਦੇ ਆ। ਇੰਨੀ ਕੁ ਸੀਗੀ ਵੀਡੀਓ। ਵੀਡੀਓ ਦੇਖਣ ਲਈ ਫਿਰ ਤੇ ਮੈਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਚੰਗਾ ਜੀ, ਰੱਬ ਰਾਖਾ।